ਰੋਡ ਤੇ ਪਿਆ ਸੀਗਾ, ਪੁਲਿਸ ਵਾਲੇ ਸੀਗਾ। ਰੋਡ ਤੇ ਤੇ ਰੋਡ ਤੇ ਸੀ, ਘਰ ਤੋਂ ਜਿੱਥੋਂ ਮੁੰਡਾ ਸੋਧੀ ਹੈ ਨੂਰਪੁਰ ਦਾ, ਆਹੋ, ਉਹ ਤੀਵੀਂ ਵਾਲੀ ਉਹਦਾ।
ਸਿੰਘ ਦਾ ਦੋ ਮਹੀਨੇ ਇੱਥੋਂ ਪਹਿਲਾਂ ਗਿਆ ਜੀ ਸਰ। ਦੋ ਮਹੀਨੇ ਤੋਂ ਜਾਣ ਤੋਂ ਬਾਅਦ ਕੰਮ ਵੀ ਮਿਲਿਆ ਸੀਗਾ, ਤਕਰੀਬਨ ਦੋ ਹਫ਼ਤੇ ਦੋ ਦਿਨ ਕੰਮ ਕਰਦਾ ਸੀਗਾ। ਉੱਥੇ ਰਾਤ ਨੂੰ ਰੋਟੀ ਪਾਣੀ ਖਾਧਾ ਉਹਨੇ, ਜਿਹਨਾਂ ਦੇ ਘਰ ਰਹਿੰਦਾ ਸੀਗਾ, ਰੋਟੀ ਪਾਣੀ ਖਾ ਕੇ ਚਲਾ ਗਿਆ। ਕਹਿੰਦਾ ਮੈਂ ਬਾਹਰ ਜਾਣਾ ਹੋਵੇ, ਮੈਨੂੰ ਕਿਸੇ ਦਾ ਫੋਨ ਆਇਆ, ਮੈਂ ਅੱਧੇ ਘੰਟੇ ਵਾਪਸ ਆ ਜਾਣਾ। ਉਹ ਜਾਣ ਲੱਗਾ ਆ, ਫਿਰ ਆਪਣੇ ਜਿਹੜੇ ਬਾਹਰ ਬੂਟੇ ਬਾਟੇ ਲੱਗੇ ਨੂੰ ਪਾਣੀ ਵੀ ਪਾਇਆ, ਸਭ ਕੁਝ ਲਿਆ ਕਰਕੇ ਚਲਾ ਗਿਆ। ਬਾਅਦ ਵਿੱਚ ਇਹਨੇ ਕਿਹਾ ਵੀ ਸ਼ਾਇਦ ਆ ਹੀ ਜਾਣਾ ਆ, ਚਾਬੀ ਉਹਦੇ ਕੋਲ ਸੀਗੀ। ਜਦ ਸਵੇਰੇ ਉੱਠਿਆ, ਉਹ ਬੰਦਾ ਜਿਹਦੇ ਕੋਲ ਰਹਿੰਦਾ ਸੀਗਾ ਉਹ ਆਪਣੀ ਡਿਊਟੀ 'ਤੇ ਚਲਾ ਗਿਆ, ਟਰੱਕ ਦਾ ਕੰਮ ਕਰਦਾ ਆ। ਅਤੇ ਉਹਦੀ ਜਿਹੜੀ ਘਰ ਵਾਲੀ ਸੀ, ਉਹਨਾਂ ਨੇ ਨੌ ਕੁ ਵਜੇ ਉੱਠ ਕੇ ਦੇਖਿਆ ਤੇ ਨਾਲੇ ਕੁੜੀ ਨੂੰ ਸਕੂਲੇ ਛੱਡਿਆ ਹੋਊਗਾ, ਨਾਲੇ ਦੇ ਰੋਟੀ ਨਹੀਂ ਖਾਧੀ ਹਜੇ ਇਹਨੇ। ਜਿਸ ਵੇਲੇ ਦੇਖਿਆ ਉਹ ਕ- ਕ- ਕਮਰੇ 'ਚ ਆਇਆ ਹੀ ਨਹੀਂ। ਤੇ ਜਦ ਦੇਖਿਆ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਉਹ ਕਹਿੰਦਾ ਵੀ ਕੋਈ ਨਾ ਕੋਈ ਅੱਧਾ ਘੰਟਾ ਹੋਰ ਉਡੀਕ ਲਾ, ਜੇ ਨਹੀਂ ਆਉਂਦਾ ਆਪਾਂ ਪੁਲਿਸ ਨੂੰ ਫੋਨ ਖਬਰ ਕਰ ਦਿੰਦੇ ਹਾਂ। ਪੁਲਿਸ ਨੂੰ ਖਬਰ ਕੀਤੀ ਤੇ ਹਜੇ ਫੋਨ ਕੀਤਾ ਹੀ ਆ, ਦਸ ਮਿੰਟ ਬਾਅਦ ਪੁਲਿਸ ਘਰ ਆ ਗਈ। ਉਹਨੇ ਆ ਕੇ ਦੱਸਿਆ ਵੀ ਆਹ ਆਇਆ ਮਨਜੋਤ ਸਿੰਘ, ਤੇ ਤੁਹਾਡਾ ਲੜਕਾ ਇੱਥੇ ਰਹਿੰਦਾ ਸੀਗਾ। ਕਹਿੰਦਾ ਵੀ ਠੀਕ ਹੈ, ਇੱਥੇ ਰਹਿੰਦਾ ਸੀਗਾ ਤੇ ਵੀ ਉਹਦੀ ਡੈਥ ਹੋ ਚੁੱਕੀ ਆ। ਤੇ ਕਿੱਦਾਂ ਕਿੱਦਾਂ ਦੱਸਿਆ, ਪੁੱਛਿਆ ਵੀ ਇਹ ਮਤਲਬ ਸਾਨੂੰ ਦੱਸਿਆ ਵੀ ਰੋਡ 'ਤੇ ਜਾਂ ਕੋਈ ਝਾੜੀਆਂ ਨੇੜੇ ਹੋਣਗੀਆਂ, ਉੱਥੇ ਕਿਤੇ ਪਿਆ ਸੀਗਾ ਇਹ। ਤੇ ਬਾਕੀ ਹੋਰ ਸਾਨੂੰ ਉਹਦੇ ਬਾਰੇ ਨਾ ਪੁਲਿਸ ਨੇ ਦੱਸਿਆ ਕੁਛ, ਬਸ ਇੰਨਾ ਹੀ ਅਜੇ ਤੇ ਪਤਾ ਲੱਗਿਆ। ਉਹਦੀ ਪੋਸਟਮਾਰਟਮ ਹੋਊਗਾ ਤਾਂ ਪੂਰਾ ਪਤਾ ਲੱਗੂਗਾ ਕਿ ਵਜ੍ਹਾ ਕੀ ਬਣੀ ਹੈ। ਘਰੋਂ ਫੋਨ ਸਾ ਕਰਕੇ ਸੱਦਿਆ ਮੁੰਡਿਆਂ ਨੇ, ਜਿਹੜਾ ਉਹਦੇ ਕੋਲ ਫੋਨ ਸੀ ਉਸੇ ਫੋਨ ਤੋਂ ਪੁਲਿਸ ਨੂੰ ਫੋਨ ਕਰ ਦਿੱਤਾ ਮੁੰਡਿਆਂ ਨੇ ਜਿਹੜੇ ਨਾਲ ਸੀਗੇ।
ਅੱਛਾ ਜੀ।
ਤੇ ਉਹ ਫੋਨ ਕਰਕੇ ਉਹ ਜਿਹੜਾ ਫੋਨ ਆ ਉਹਦੇ ਵਾਲਾ ਸੀਗਾ, ਉਹਨੇ ਮੁੰਡਿਆਂ ਨੇ ਲੈ ਕੇ ਦਿੱਤਾ ਤੇ ਇੱਕ ਫੋਨ, ਉਹ ਫੋਨ ਲੈ ਗਏ। ਉਹਨਾਂ ਕੋਲ ਛੱਡ ਕੇ ਨਹੀਂ ਗਏ ਸਬੂਤ ਨਾ। ਉਹ ਜਿਹੜਾ ਫੋਨ ਮੁੰਡਿਆਂ ਨੇ ਲੈ ਕੇ ਦਿੱਤਾ ਉਹਦਾ ਨੰਬਰ ਕਿਸੇ ਕੋਲ ਵੀ ਹੈ ਨਹੀਂ। ਨੰਬਰ ਸਿਰਫ ਉਹ ਜਾਂ ਉਹਦੇ ਕੋਲ ਸੀਗਾ ਮਨਜੋਤ ਕੋਲ, ਜਾਂ ਜਿਹਨੇ ਲੈ ਕੇ ਦਿੱਤਾ ਉਹਨਾਂ ਕੋਲ ਸੀਗਾ। ਇਹਨਾਂ ਕੋਲ ਵੀ ਹੈ ਨਹੀਂ ਆ, ਉਹ ਨਾ ਜਿਹਦੇ ਕੋਲ ਰਹਿੰਦਾ ਸੀ ਨਾ ਉਹਦੇ ਕੋਲ ਆ। ਤੇ ਜਿਹੜਾ ਉਹਦਾ ਆਪਣਾ ਫੋਨ ਸੀਗਾ, ਉਹਦੇ ਫੋਨ ਤੋਂ ਪੁਲਿਸ ਨੂੰ ਫੋਨ ਕੀਤਾ ਵੀ ਇੱਦਾਂ ਇੱਥੇ ਬੋਡੀ ਪਈ ਆ। ਫੋਨ ਕਰਕੇ ਆਪ ਫੋਨ ਬੰਦ ਕਰਕੇ ਉਹਦੀ ਜੇਬ 'ਚ ਪਾ ਕੇ ਚਲਾ ਗਿਆ ਬਸ।
ਕਿੰਨਾ ਟਾਈਮ ਹੋਇਆ ਸੀ ਮਨਜੋਤ ਨੂੰ ਕੈਨੇਡਾ ਗਏ ਨੂੰ?
ਕੈਨੇਡਾ ਗਏ ਨੂੰ ਦੋ ਮਹੀਨੇ ਹੋਏ ਸੀ।
ਅੱਛਾ ਜੀ।
ਤੇ ਘਰੋਂ ਮਤਲਬ ਕਿ ਵੀ ਸਾਢੇ ਸੱਤ ਵਜੇ ਕੋਲ ਤਕਰੀਬਨ ਦਸ ਸਾਢੇ ਦਸ ਵਜੇ ਦੇ ਕਰੀਬ ਉਸਨੇ ਕੁਛ ਸ਼ੋਪ ਤੋਂ ਲੈ ਕੇ ਖਾਧਾ, ਸੱਤ ਡਾਲਰ ਦਾ ਲਿਆ। ਉਹਦਾ ਮੈਸੇਜ, ਉਹਦੀ ਭੈਣ ਉੱਥੇ ਆ, ਟੋਰਾਂਟੋ ਰਹਿੰਦੀ ਆ, ਉੱਥੇ ਉਹਦੇ ਮੋਬਾਇਲ 'ਤੇ ਮੈਸੇਜ ਆ ਗਿਆ ਤੇ ਸੱਤ ਤੇ ਸਾਢੇ ਸੱਤ ਪਾਉਣ ਦਾ ਜੋ ਮੈਸੇਜ ਆ ਜਾਂਦਾ ਆ, ਕਾਰਡ ਇਹਦਾ ਇਸਤੇਮਾਲ ਕਰਦਾ ਸੀ ਇਹ।
ਅੱਛਾ।
ਬਸ ਸਵੇਰ ਨੂੰ ਇਹ ਪਤਾ ਲੱਗਾ ਸਾਨੂੰ ਸਾਢੇ ਛੇ ਕੁ ਵਜੇ ਇੱਥੇ ਫੋਨ ਆਇਆ ਬੁੱਧਵਾਰ ਨੂੰ। ਅਤੇ ਫਿਰ ਕੀ ਇਹਨਾਂ ਦਾ ਵਿਚਾਰਿਆਂ ਦਾ ਸੁਣ ਕੇ ਬੁਰਾ ਹਾਲ ਹੋਇਆ ਉੱਦਣ ਦਾ।
ਹੁਣ ਕੈਨੇਡਾ ਤੋਂ ਜਿਹੜੀ ਉਹਦੀ ਬੋਡੀ ਆ ਇੱਥੇ ਮੰਗਵਾਉਂਗੇ ਸੰਸਕਾਰ ਲਈ ਕਿ
ਇਹ ਹਜੇ ਸਾਡੇ ਕੋਈ ਸਾਨੂੰ ਕੁਛ ਨਹੀਂ ਪਤਾ, ਇਹ ਸਲਾਹ ਕਰਨਗੇ ਜਦੋਂ ਉਹਦਾ ਕੋਈ ਹਾਂ ਹੋਊਗੀ ਸਾਰੀ ਤਾਂ ਫਿਰ ਹੀ ਪਤਾ ਲੱਗਣਾ ਆ।
ਇਨਵੈਸਟੀਗੇਸ਼ਨ?
ਇਹ ਬੋਡੀ ਲਿਆਉਣ ਨੂੰ ਵੀ ਟਾਈਮ ਲੱਗ ਜਾਂਦਾ ਕਈ ਵਾਰੀ, ਪੰਦਰਾਂ ਵੀਹ ਦਿਨ ਤਾਂ ਲੱਗ ਜਾਂਦੇ ਆ। ਫਿਰ ਇੱਕ ਇੱਥੇ ਆਉਣਾ ਹੈ, ਇੱਕ ਇਕੱਲੀ ਲੜਕੀ ਹੈ ਵਿਚਾਰੀ ਇੱਥੇ।
ਮਨਜੋਤ ਹੋਣੀ ਕਿੰਨੇ ਭੈਣ ਭਰਾ ਸੀ?
ਇਹ ਦੋ ਭਰਾ ਆ, ਇੱਕ ਸਿਸਟਰ ਸੀ, ਭੈਣ ਸੀ, ਉਹ ਕਨੇਡਾ ਆ। ਉਹ ਕਨੇਡਾ ਦਾ ਗਏ ਨੂੰ ਤਿੰਨ ਕੋਈ ਸਤਾਈ ਸਾਲ ਦੀ ਉਮਰ ਸੀ।
ਕਿੰਨੀ ਉਮਰ ਸੀ ਮਨਜੋਤ ਦੀ?
ਆਹ ਪਿੱਛੇ ਜੂਨ ਦੇ ਵਿੱਚ ਸਤਾਈ ਸਾਲ ਹੋ ਗਏ। ਜੰਗ ਗਈ ਸੀ ਮੁੰਡੇ ਦੀ, ਸੋਹਣਾ ਸੁਨੱਖਾ ਉਹ ਜਵਾਨ ਸੀਗਾ, ਫੋਟੋ ਫਾਟੋ ਵੀ ਹੈਗੀ ਆ। ਅਤੇ ਬਸ ਪਰਮਾਤਮਾ ਨੇ ਹੋ ਗਿਆ, ਪਤਾ ਨਹੀਂ ਕਿਸ ਤਰ੍ਹਾਂ ਹੋਈ ਹੈ ਇਹ।
ਪਤਾ ਨਹੀਂ ਹੁਣ ਬਾਹਰ ਹੀ ਚੱਲ ਗਿਆ ਫੋਨ ਕਰਦਾ ਕਰਦਾ ਹੀ ਜਦੋਂ।
ਹੂੰ।
ਹਾਂਜੀ।
ਪਤਾ ਕਿੱਦਾਂ ਲੱਗਾ ਵੀ ਕੀ ਘਟਨਾ ਵਾਪਰੀ ਹੈ ਉਹਨੂੰ?
ਪਤਾ ਨਹੀਂ ਜਿੱਦਾਂ ਅਸੀਂ ਤਾਂ ਆਪ ਇੱਥੇ ਆਏ ਤਾਂ ਸਾਨੂੰ ਪਤਾ ਨਹੀਂ ਕੁਛ ਵੀ ਪਤਾ।
ਹੂੰ, ਕਿੰਨੇ ਸਾਲ ਦਾ ਸੀ ਮਨਜੋਤ?
ਸਤਾਈਵਾਂ ਸਾਲ ਲੱਗਾ ਹੈ, ਸਤਾਈਵਾਂ।
ਤੇ ਕਿੰਨਾ ਟਾਈਮ ਹੋਇਆ ਵੀ ਗਏ ਨੂੰ ਕੈਨੇਡਾ?
ਦੋ ਮਹੀਨੇ ਹੋਏ, ਸੱਤ ਤਰੀਕ ਨੂੰ ਦੋ ਮਹੀਨੇ ਹੋਏ। ਹਾਂਜੀ।
ਉਹਦਾ ਕੋਈ ਹੋਰ ਵੀ ਸੀ ਕੈਨੇਡਾ 'ਚ ਕੋਈ?
ਭੈਣ ਹੈ ਉਹਦੀ ਮੁੰਡਾ।
ਉਹਦੇ ਕੋਲ ਗਿਆ ਸੀ?
ਨਹੀਂ, ਉਹ ਟੋਰਾਂਟੋ 'ਚ ਹੈ ਕਿਤੇ। ਹਾਂਜੀ।
ਪਹਿਲਾਂ ਤੋਂ ਉਸ ਤੋਂ ਘਟਨਾ ਤੋਂ ਪਹਿਲਾਂ ਕੋਈ ਫੋਨ ਤੇ ਗੱਲ ਹੋਈ ਮਨਜੋਤ ਨਾਲ ਕੀ?
ਨਹੀਂ, ਫੋਨ ਹੀ ਆਇਆ ਸੀ ਇੱਕ ਦਿਨ ਕੱਲ੍ਹ ਜਿੱਦਾਂ ਸਾਨੂੰ, ਉਹ ਠੀਕ ਠਾਕ ਸੀ।
ਤੇ ਹੁਣ ਉਹਦੀ ਡੈੱਡ ਬੋਡੀ ਤੁਸੀਂ ਇੱਥੇ ਇੰਡੀਆ ਵਾਪਸ ਲਿਆਉਂਗੇ ਕਿ ਉੱਧਰ ਹੀ?
ਹਜੇ ਸਲਾਹ ਕਰਦੇ ਆ ਹਜੇ ਤਾਂ ਸਾਰੇ। ਹਾਂਜੀ।
ਤੁਸੀਂ ਡੇਲੀ ਪੋਸਟ ਕਿੱਥੋਂ ਆਏ ਆ ਜਲੰਧਰੋਂ?
ਹਾਂਜੀ।
ਸਰ, ਕੀ ਨਾਮ ਆ ਤੁਹਾਡਾ?
ਹਾਂ, ਮੇਰਾ ਨਾਮ ਗੁਰਤੀਰਥ ਸਿੰਘ ਆ ਅਤੇ ਮੇਰਾ ਕੱਟਾਂ ਪਿੰਡ ਹੈ। ਅਤੇ ਜਿਹੜੀ ਆ ਪਿਛਲੇ ਦਿਨੀ ਘਟਨਾ ਵਾਪਰੀ ਦੋ ਕੁ ਦਿਨ ਪਹਿਲਾਂ ਹਾਂਜੀ, ਕੈਨੇਡਾ ਦੇ ਵਿੱਚ, ਉਹ ਅ, ਮਨਜੋਤ ਸਿੰਘ ਮੁੰਡਾ ਸਾਡੇ ਪਿੰਡ ਦਾ ਹੀ ਸੀ, ਸਾਡਾ ਬਹੁਤ ਕਲੋਜ਼ ਯਾਰ ਦੋਸਤ ਸੀ।
ਕੈਨੇਡਾ ਦੇ ਵਿੱਚ ਜਿਹੜਾ।
ਅਤੇ ਕੋਈ ਦੋ ਕੁ ਮੰਥ ਪਹਿਲਾਂ ਹੀ ਉਹ ਹਾਲੇ ਬਾਹਰ ਗਿਆ ਆ ਕੈਨੇਡਾ ਨੂੰ ਅਤੇ ਸਰੀ ਦੇ ਵਿੱਚ ਰਹਿ ਰਿਹਾ ਸੀ। ਅਤੇ ਆਹ ਹੁਣ ਸਡਨਲੀ ਜਿਹੜਾ ਦੋ ਕੁ ਦਿਨ ਪਹਿਲਾਂ ਉਹਨਾਂ ਦੇ ਘਰਦਿਆਂ ਨੂੰ ਕਾਲ ਆਈ ਸਵੇਰੇ ਵੀ ਮਨਜੋਤ ਸਿੰਘ ਜਿਹੜਾ ਆ ਵੀ ਉਹਦੇ ਬਾਰੇ 'ਚ ਜਿਹਨਾਂ ਕੋਲ ਰਹਿ ਰਿਹਾ ਸੀ ਨਾ, ਉਹਨਾਂ ਦੇ ਕੋਲੋਂ ਕਿਤੇ ਗਿਆ ਹੋਇਆ ਸੀਗਾ ਸ਼ਾਮ ਨੂੰ ਘਰ ਦਾ।
ਘਰੋਂ। ਅਤੇ ਜਦੋਂ ਨਹੀਂ ਉਹ ਸ਼ਾਮ ਨੂੰ ਫੋਨ ਉਹਦਾ ਬੰਦ ਆ ਰਿਹਾ ਸੀ, ਉਹਨਾਂ ਦੇ ਘਰ ਦੇ ਕਹਿਣ ਦੇ ਮੁਤਾਬਕ ਵੀ ਫੋਨ ਉਹਦਾ ਬੰਦ ਹੋਣ 'ਤੇ ਫਿਰ ਮੁੜ ਕੇ ਉਹਨਾਂ ਨੇ ਪੁਲਿਸ ਦੇ ਨਾਲ ਜਦੋਂ ਰਾਬਤਾ ਕੀਤਾ ਤਾਂ ਪੁਲਿਸ ਵੱਲੋਂ ਉਹਨਾਂ ਨੂੰ ਦੱਸਿਆ ਗਿਆ ਵੀ ਸਾਨੂੰ ਇੱਕ ਜਿਹੜੀ ਹੈ ਬੋਡੀ ਮਿਲੀ ਹੈ। ਉਹਦੇ ਬਾਰੇ ਸ਼ਨਾਖਤ ਜਦੋਂ ਕੀਤੀ ਗਈ ਤਾਂ ਉਹ ਮਨਜੋਤ ਸਿੰਘ ਦੀ ਸੀ, ਕਹਿ ਰਿਹਾ ਵੀ ਪਾਰਕ ਦੇ ਵਿੱਚੋਂ ਬੋਡੀ ਮਿਲੀ ਆ। ਹਾਲੇ ਜੋ ਇਹ ਜੋ ਸਭ ਹੋਇਆ ਆ, ਇਹਦਾ ਕੁਛ ਪਤਾ ਨਹੀਂ ਲੱਗ ਰਿਹਾ, ਇਨਵੈਸਟੀਗੇਸ਼ਨ ਚੱਲ ਰਹੀ ਆ ਵੀ ਕੀ ਗੱਲਬਾਤ ਹੋਈ ਆ, ਉਸ ਬਾਰੇ ਹੁਣ ਪੁਲਿਸ ਇਨਵੈਸਟੀਗੇਸ਼ਨ ਕਰੂਗੀ। ਪਰ
ਬੋਡੀ ਇੱਧਰ ਲਿਆਉਣਗੇ ਕਿ ਉੱਧਰ ਹੀ ਸੰਸਕਾਰ ਕਰਨਗੇ ਉਸ?
ਨਹੀਂ, ਉਸ ਬਾਰੇ 'ਚ ਹਾਲੇ ਕੋਈ ਗੱਲਬਾਤ ਘਰਦਿਆਂ ਨੇ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਦੇਖੂਗੇ ਕਿੱਦਾਂ ਹੋਈ ਆ, ਅਤੇ ਹਾਲੇ ਕੋਈ ਗੱਲਬਾਤ ਖਾਸ ਹੋਈ ਨਹੀਂ।
ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਣਗੇ।
ਪਰ ਮਾੜਾ ਹੋਇਆ ਬਹੁਤ, ਤਕਰੀਬਨ ਛੱਬੀ ਸਤਾਈ ਸਾਲ ਦੀ ਉਮਰ ਸੀ ਬੱਚੇ ਦੀ। ਅਤੇ ਦੇਖੋ ਪਰਮਾਤਮਾ ਵੱਲੋਂ ਸੱਤ ਸਾਲ ਹੋ ਗਏ ਸੀ ਉਹਦਾ, ਕਹਿੰਦੇ ਬਾਹਰ ਦਾ ਬਣਾ ਰਿਹਾ ਸੀ ਫੈਮਿਲੀ ਵੱਲੋਂ ਬੜੇ ਚਾਵਾਂ ਦੇ ਨਾਲ। ਉਹਨੇ ਹੁਣ ਦੋ ਕੁ ਮਹੀਨੇ ਪਹਿਲਾਂ ਜੋ ਉਹਨੂੰ ਕੈਨੇਡਾ ਭੇਜਿਆ ਆ ਵਰਕ ਪਰਮਿਟ ਦੇ ਉੱਤੇ, ਅਤੇ ਅਚਾਨਕ ਪਰਿਵਾਰ ਨੂੰ ਇਹ ਖਬਰ ਮਿਲ ਗਈ। ਬਹੁਤ ਸਾਦਾ ਜਿਹਾ ਪਰਿਵਾਰ ਹੈ, ਖੇਤੀਬਾੜੀ ਕਰਨ ਵਾਲਾ ਆ, ਕਿਸੇ ਨੂੰ ਕੋਈ ਤੇ ਤੇਰਾਂ ਵਾਲੇ ਨਹੀਂ, ਪਰ ਪਰਮਾਤਮਾ ਅੱਗੇ ਜ਼ੋਰ ਨਹੀਂ ਕੋਈ ਵੀ ਹੁੰਦੇ।